ਸਾਡੇ ਗੁਰੂ ਬਾਜ਼ਾਰ ਦਾ, ਜਦੋਂ ਸੀਪੀ ਸਾਹਿਬ ਪਹਿਲੇ ਦਿਨ ਪਿਛਲੀ ਵਾਰੀ ਆਏ, ਆਂਦੇ ਹੀ ਸਾਡੇ ਬਾਜ਼ਾਰ 'ਚ ਸਿਕਿਉਰਿਟੀ ਦੀ ਬੜੀ ਪ੍ਰੋਬਲਮ ਸੀ ਤੇ ਸੀਪੀ ਸਾਹਿਬ, ਬਹੁਤ ਵਧੀਆ ਉਪਰਾਲਾ ਜਿਹੜਾ ਤੁਸੀਂ ਇਹ ਕਰ ਰਹੇ ਹੋ ਪੁਲਿਸ ਪਬਲਿਕ ਮੀਟਿੰਗ ਦਾ, ਜਿਹਦੇ ਵਿੱਚ ਕਿਸੇ ਵੀ ਇਨਸਾਨ ਦਾ ਕੋਈ ਝਾਕਾ ਲੱਗ ਜਾਂਦਾ ਹੈ, ਕੋਈ ਸੋਚਦਾ ਕਿ ਯਾਰ ਮੈਂ ਐਸਐਚਓ ਸਾਹਿਬ ਜਾਂ ਏਸੀਪੀ ਸਾਹਿਬ ਜਾਂ ਸੀਪੀ ਸਾਹਿਬ ਨੂੰ ਮਿਲਣ ਵਾਸਤੇ। ਬਹੁਤ ਹੀ ਸਤਿਕਾਰਯੋਗ ਮੰਚ ਤੇ ਵਿਰਾਜਮਾਨ ਸਾਡੇ ਪੁਲਿਸ ਕਮਿਸ਼ਨਰ ਸਾਹਿਬ। ਦੂਸਰੀ ਗੱਲ ਜਿਹੜੀ ਸਰ ਪਹਿਲਾਂ ਸਾਡੀ ਜਿਹੜੀ ਪ੍ਰੋਬਲਮ ਹੈ ਨਾ, ਟ੍ਰੈਫਿਕ ਦੀ ਹੈ। ਸਾਡੇ ਸ਼ਹਿਰ ਦੇ ਵਿੱਚ ਟ੍ਰੈਫਿਕ ਜਿਹੜਾ ਮਸਲਾ ਹੈ ਸਾਰਿਆਂ ਨਾਲੋਂ ਵੱਡਾ ਹੈਗਾ। ਸਰ, ਪਲੀਜ਼ ਰਿਕੁਐਸਟ ਹੈ ਸਰ, ਇਸ ਟ੍ਰੈਫਿਕ ਦਾ।
ਧਰਤੀ ਔਰ ਜਿਹਨੂੰ ਅਸੀਂ ਸਾਰੇ ਨਤਮਸਤਕ ਹੁੰਦੇ ਆ, ਉਸ ਸ਼ਹਿਰ ਦੇ ਬਹੁਤ ਹੀ ਪਤਵੰਤੇ ਸੱਜਣੋ, ਸਾਡੇ ਸਾਰੇ ਪੁਲਿਸ ਅਫਸਰਸ, ਸਾਡੇ ਮਾਨਯੋਗ ਸੀਐਮ ਸਾਹਿਬ ਨੇ ਤੇ ਡੀਜੀ ਸਾਹਿਬ ਨੇ ਜਿਹੜਾ ਸੰਪਰਕ ਦਾ ਪ੍ਰੋਗਰਾਮ ਇਹ ਸਾਰੇ ਪੰਜਾਬ 'ਚ ਲਾਇਆ ਹੈ, ਮੈਂ ਸਮਝਦਾ ਕਿ ਇਹਦੇ ਨਾਲ ਜਿਹੜਾ ਸੁਸਾਇਟੀ ਦੀ ਬਿਹਤਰੀ ਹੈ, ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਇੱਕ ਮੌਕਾ ਮਿਲੇਗਾ ਕਿ ਉਹਦੇ 'ਚ ਅਸੀਂ ਯੋਗਦਾਨ ਪਾ ਸਕੀਏ ਤੇ ਉਹਨੂੰ ਬਿਹਤਰ ਬਣਾ ਸਕੀਏ। ਇੱਕ ਗੱਲ ਮੈਂ ਸ਼ੁਰੂ 'ਚ ਸਾਰਿਆਂ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਆਪਣਾ ਸਭ ਦਾ ਮੰਤਵ ਹੈ ਕਿ ਸਾਡਾ ਸਮਾਜ ਬੈਟਰ ਹੋਵੇ, ਸੁਰੱਖਿਅਤ ਹੋਵੇ। ਉਸੇ ਮਨਸ਼ਾ ਨਾਲ, ਉਸੇ ਉਦੇਸ਼ ਨਾਲ ਆਪਾਂ ਸਾਰੇ ਕੰਮ ਕਰਦੇ ਹਾਂ। ਦੋ ਤਿੰਨ ਗੱਲਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਸ਼ੇਅਰ ਕਰਨੀਆਂ ਮੈਂ। ਸਭ ਤੋਂ ਪਹਿਲਾਂ ਤਾਂ ਪੁਲਿਸ ਦਾ ਸਭ ਤੋਂ ਵੱਡਾ ਜਿਹੜਾ ਐਸੈਟ ਹੁੰਦਾ, ਜਿਹਨੂੰ ਆਪਾਂ ਖਜ਼ਾਨਾ ਕਹਿੰਦੇ ਹਾਂ, ਉਹ ਪਬਲਿਕ ਹੁੰਦੀ ਹੈ। ਕੋਈ ਵੀ ਪੁਲਿਸ ਦਾ ਇੰਸ- ਜਿਹੜਾ ਸਿਸਟਮ ਹੈ, ਦੁਨੀਆ ਭਰ 'ਚ ਕਾਮਯਾਬ ਨਹੀਂ ਹੋ ਸਕਦਾ ਜਿੱਥੇ ਪਬਲਿਕ ਦੀ ਕੋਆਪਰੇਸ਼ਨ ਨਾ ਹੋਵੇ। ਹਰ ਜਗ੍ਹਾ ਪੁਲਿਸ ਵਾਲਾ ਮੁਲਾਜ਼ਮ ਜਾਂ ਆਫੀਸਰ ਹਾਜ਼ਰ ਨਹੀਂ ਰਹਿ ਸਕਦਾ। ਤੋ ਤੁ- ਤੁਸੀਂ ਜਿਹੜੇ ਪਬਲਿਕ ਹੋ, ਸਾਡੇ ਕੰਨ ਤੇ ਅੱਖਾਂ ਹੋ।
ਜਿੰਨਾ ਪੁਲਿਸ ਪਬਲਿਕ ਦਾ ਆਪਸ ਗੈਪ ਘੱਟ ਹੋਏਗਾ, ਮਿਲਵਰਤਨ ਹੋਏਗਾ, ਇਨਫੋਰਮੇਸ਼ਨ ਸ਼ੇਅਰ ਹੋਏਗੀ, ਉਨਾ ਹੀ ਬਿਹਤਰ ਆਪਾਂ ਸਮਾਜ ਆਪਣਾ ਬਣਾ ਸਕਦੇ ਹਾਂ।
ਜੀ ਸਰ, ਅੱਜ ਜਿਹੜੀ ਪਬਲਿਕ ਨਾਲ ਮੀਟਿੰਗ ਕੀਤੀ ਗਈ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਿਓ।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਹਦਾਇਤਾਂ ਤੇ ਸੰਪਰਕ ਪ੍ਰੋਗਰਾਮ ਜਿਹੜਾ ਸ਼ੁਰੂ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ ਪਬਲਿਕ ਨਾਲ ਮੀਟਿੰਗ ਦਾ, ਉਹਦੇ ਤਹਿਤ ਇਹ ਦੂਸਰੀ ਮੀਟਿੰਗ ਸੀ ਮੇਰੇ ਲੈਵਲ ਤੇ। ਪਹਿਲਾਂ ਅਸੀਂ ਸ਼ਹਿਰ ਦੇ ਵਿੱਚ ਰਮਾਡਾ ਹੋਟਲ 'ਚ ਵੀ ਵਪਾਰੀ ਐਸੋਸੀਏਸ਼ਨਸ ਨਾਲ, ਟਰੇਡਰਸ ਨਾਲ ਕੀਤੀ ਸੀ। ਮੇਨ ਮਕਸਦ ਇਹ ਹੈ ਕਿ ਪਬਲਿਕ ਤੇ ਪੁਲਿਸ ਦਾ ਆਪਸੀ ਤਾਲਮੇਲ ਵਧੇ, ਕੋਈ ਸਮੱਸਿਆਵਾਂ ਨੇ, ਪ੍ਰੋਬਲਮਸ ਨੇ, ਕੋਈ ਕਮੀਆਂ ਨੇ, ਉਹ ਸਾਡੇ ਧਿਆਨ 'ਚ ਆਉਣ ਔਰ ਪਬਲਿਕ ਦਾ ਸਹਿਯੋਗ ਮਿਲਣ ਨਾਲ ਅਸੀਂ ਬਿਹਤਰ ਸਮਾਜ ਦੇ ਸਕੀਏ ਆਪਣੇ ਗੁਰੂ ਨਗਰੀ ਨੂੰ।
ਜੀ ਸਰ, ਕੀ ਪਬਲਿਕ ਵੱਲੋਂ ਕੀ ਵਿਸ਼ਵਾਸ ਦਵਾਇਆ ਗਿਆ ਪੁਲਿਸ ਦਾ ਸਾਥ ਦੇਣ?
ਦੇਖੋ, ਜੋ ਮੇਨ ਪ੍ਰੋਬਲਮ ਉਹੀ ਨੇ ਕਿ ਟ੍ਰੈਫਿਕ ਹੈ, ਪਾਰਕਿੰਗ ਹੈ ਜਾਂ ਉਹ ਆਪਣੇ ਇਨਕਰੋਚਮੈਂਟਸ ਨੇ, ਉਹ ਸਾਰੀਆਂ ਅਸੀਂ ਇਹਨਾਂ ਨੂੰ ਮੈਂ ਦੱਸਿਆ ਕਿ ਕਮਿਸ਼ਨਰ ਕਾਰਪੋਰੇਸ਼ਨ ਸਾਹਿਬ ਨਾਲ ਟੇਕ ਅਪ ਕੀਤੀਆਂ, ਕਿਉਂਕਿ ਪੁਲਿਸ ਨਾਲ ਸਿੱਧੀਆਂ ਰਿਲੇਟਡ ਘੱਟ ਹੈ ਇਹਨਾਂ ਚੋਂ ਪ੍ਰੋਬਲਮਸ। ਸਾਡਾ ਕੰਮ ਇਨਫੋਰਸਮੈਂਟ ਦਾ, ਉਹ ਅਸੀਂ ਕਰ ਰਹੇ ਹਾਂ, ਪਰ ਜਿਹੜਾ ਇਨਫਰਾਸਟ੍ਰਕਚਰ ਹੈ, ਪਾਰਕਿੰਗ ਦੇਣੀ, ਸਪੀਡ ਲਿਮਿਟ ਬਣਾਉਣੀ, ਲਾਈਟਾਂ ਵੱਧ ਤੋਂ ਵੱਧ ਲਵਾਉਣੀਆਂ, ਲਾਈਟਾਂ ਦੀ ਬੜੀ ਵੱਡੀ ਸਮੱਸਿਆ, ਉਹ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਸੀਸੀਟੀਵੀ ਸਾਨੂੰ ਲਵਾ ਕੇ ਦਿਓ। ਉਹ ਸਾਰਾ ਪ੍ਰੋਸੈਸ ਮਾਨਯੋਗ ਕਮਿਸ਼ਨਰ ਜਿਹੜੇ ਕਾਰਪੋਰੇਸ਼ਨ ਨੇ, ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਉਹ ਉੱਤੇ ਕੰਮ ਕਰ ਰਹੇ ਨੇ।
ਜਿੰਨੇ ਵੀ ਲੋਕਾਂ ਨੇ ਅੱਜ ਗੱਲਬਾਤ ਕੀਤੀ, ਉਹਦੇ ਵਿੱਚ ਜ਼ਿਆਦਾ ਦਰਬਾਰ ਸਾਹਿਬ ਦੇ ਆਲੇ ਦੁਆਲੇ ਟ੍ਰੈਫਿਕ ਨੂੰ ਲੈ ਕੇ ਸਮੱਸਿਆ ਦੀ ਗੱਲ ਕੀਤੀ ਗਈ ਹੈ, ਕਿਉਂਕਿ ਬਾਹਰੋਂ ਵੀ ਯਾਤਰੂ ਆਉਂਦੇ ਨੇ, ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ ਕਿ ਉਸ ਤੇ।
ਦੇਖੋ, ਜਿਹੜਾ ਬਾਹਰਲੀ ਮੇਨ ਗੱਲ ਤਾਂ ਹੈਗੀ ਕਿ ਉਹਨਾਂ ਨੂੰ ਰਸਤਾ ਸਾਫ਼ ਮਿਲਣ ਦੀ ਗੱਲ ਹੈ। ਉਹ ਇਨਕਰੋਚਮੈਂਟਸ ਬਾਰੇ ਮੈਂ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਯਾਰ ਆਪਾਂ ਵੀ ਜੇ ਨਹੀਂ ਕਰਾਂਗੇ ਫੋਲੋ ਰੂਲਸ ਨੂੰ ਤੇ ਨੈਚੁਰਲੀ ਉਹਦਾ ਨੁਕਸਾਨ ਹੈ। ਸੋ ਸਾਡੇ ਜਿਹੜੇ ਦੁਕਾਨਦਾਰ ਭਰਾ ਵੀ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਕਿਤੇ ਨਾ ਕਿਤੇ ਆਪਾਂ ਆਪ ਹੀ ਪਾਰਕਿੰਗ ਕਰ ਕਰਕੇ ਇਨਕਰੋਚਮੈਂਟ ਦੁਕਾਨਾਂ ਅੱਗੇ ਤੱਕ ਲੈ ਜਾਂਦੇ ਹਾਂ, ਰਸਤਾ ਤੰਗ ਹੁੰਦਾ ਜਾਂਦਾ, ਉਹਦੇ ਨਾਲ ਸਾਡੀ ਇੱਕ ਪਰਸੈਪਸ਼ਨ ਤੇ ਮੈਸੇਜ ਸਾਡਾ ਜਿਹੜਾ ਟੂਰਿਸਟ ਵਾਸਤੇ ਉਹ ਗਲਤ ਜਾਂਦਾ।
ਸਰ, ਪਿਛਲੇ ਡੇਢ ਸਾਲ ਤੋਂ ਲਗਾਤਾਰ ਹੀ ਜਦੋਂ ਵੀ ਮੀਟਿੰਗ ਹੁੰਦੀ, ਟ੍ਰੈਫਿਕ ਦਾ ਹੀ ਮੁੱਦਾ ਅਹਿਮ ਰਹਿੰਦਾ ਹੈ। ਇਹ ਕੀ ਕਾਰਨ ਹੈ ਕਿ ਟ੍ਰੈਫਿਕ ਹੀ ਕੰਟਰੋਲ ਨਹੀਂ ਹੋ ਪਾ ਰਹੀ?
ਭਾਈ ਸਾਹਿਬ, ਟ੍ਰੈਫਿਕ ਬਿਲਕੁਲ ਕੰਟਰੋਲ ਹੈ, ਪਰ ਹੁਣ ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਹੈ, ਬੜੀ ਕਲੀਅਰ ਦੱਸੀ ਹੈ, ਮੈਂ ਦੁਬਾਰਾ ਰਿਪੀਟ ਕਰਦਾ ਕਿ ਗੱਡੀਆਂ ਹੀ ਉਹ ਫਾਲਤੂ ਨੇ ਹਰੇਕ ਪਰਿਵਾਰ ਕੋਲ, ਜਿਹੜੀਆਂ ਉਹਨਾਂ ਦੇ ਘਰਾਂ ਦੇ ਅੰਦਰ ਹੀ ਨਹੀਂ ਲੱਗ ਸਕਦੀਆਂ, ਜਿਹੜੀਆਂ ਬਾਹਰ ਲੱਗਦੀਆਂ ਉਹ ਐਕਸਟਰਾ ਨੇ। ਸੋ ਇਨਫਰਾਸਟ੍ਰਕਚਰ ਨੂੰ ਵੀ ਉਹਦੇ ਮੁਤਾਬਕ ਆਉਣਾ ਪਏਗਾ, ਸਾਨੂੰ ਵੀ ਡਿਸਪਲਿਨ। ਕਾਰ ਸ਼ੇਅਰਿੰਗ ਵਗੈਰਾ ਵੱਡੇ ਸ਼ਹਿਰਾਂ 'ਚ ਕਿਉਂ ਇਨਕਰੇਜ ਕੀਤੀ ਜਾ ਰਹੀ ਹੈ ਵੀ ਇੱਕ ਗੱਡੀ ਦੇ ਵਿੱਚ ਸਾਰੇ ਜਿਹੜੇ ਦਫ਼ਤਰ ਇਕੱਠੇ ਜਾਂਦੇ ਆ, ਕਦੇ ਮੈਂ ਲੈ ਜਾਂਦਾ, ਅਗਲਾ ਲੈ ਜਾਂਦਾ, ਉੱਥੇ ਸਾਰਾ ਚੱਲਦਾ ਵੱਡੇ ਸ਼ਹਿਰਾਂ 'ਚ। ਸੋ ਸਾਨੂੰ ਵੀ ਇਹ ਚੀਜ਼ਾਂ ਤੋਂ ਸਿੱਖਣਾ ਪਏਗਾ ਕਿ ਜਿੱਦਾਂ ਸਾਡੀ ਪੋਪੂਲੇਸ਼ਨ ਵੱਧ ਰਹੀ ਹੈ, ਉੱਦਾਂ ਹੀ ਸਾਡੀ ਵਹੀਕਲ ਪੋਪੂਲੇਸ਼ਨ ਵੀ ਵੱਧ ਰਹੀ ਹੈ। ਸੋ ਜਗ੍ਹਾ ਸਾਡੀਆਂ ਉਨੀਆਂ ਹੀ ਨੇ, ਹਰ ਜਗ੍ਹਾ ਪੁਲਿਸ ਮੁਲਾਜ਼ਮ ਤੁਹਾਨੂੰ ਮਿਲੇਗਾ ਔਰ ਅਸੀਂ ਟਾਈਮ ਟੂ ਟਾਈਮ ਇਹਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਜਿੰਨਾਂ ਨੂੰ ਬੈਟਰ ਰੈਗੂਲੇਟ ਕਰ ਲਓ। ਤੁਸੀਂ ਵੀ ਇਹ ਗੱਲ ਨੂੰ ਸਹਿਮਤ ਹੋਵੋਗੇ ਮੇਰੇ ਨਾਲ ਕਿ ਹਰ ਜਗ੍ਹਾ ਮੁਲਾਜ਼ਮ ਪੂਰੀ ਤਨਦੇਹੀ ਨਾਲ ਆਪਣੀ ਡਿਊਟੀ ਕਰ ਰਿਹਾ, ਕੋਈ ਵਿਸਲ ਮਾਰ ਰਿਹਾ, ਕੋਈ ਟ੍ਰੈਫਿਕ ਰੋਕ ਰਿਹਾ, ਪੀਸੀਆਰ ਉਹਦੇ ਨਾਲ ਲੱਗਿਆ ਹੋਇਆ।
ਤੇ ਬਟ ਜਿੱਦਾਂ ਹੁਣ ਰੀਗੋ ਬ੍ਰਿਜ ਆਪਣਾ ਬੰਦ ਹੋਣ ਨਾਲ ਇੱਕ ਬਹੁਤ ਵੱਡਾ ਟ੍ਰੈਫਿਕ ਨੂੰ ਸੈਟਬੈਕ ਮਿਲਿਆ ਗੁਰੂ ਨਗਰੀ ਦੇ ਵਿੱਚ, ਕਿਉਂਕਿ ਜਿਹੜਾ ਪੁਰਾਣਾ ਸ਼ਹਿਰ ਤੇ ਦੂਸਰੇ ਸ਼ਹਿਰ ਦੇ ਵਿੱਚ ਕਨੈਕਟ ਹੀ ਟੁੱਟ ਗਿਆ ਸਾਰਾ, ਉਹ ਸਾਰੀ ਟ੍ਰੈਫਿਕ ਦਾ ਬੈਕਲੈਸ਼ ਜਿਹੜਾ ਦੂਜੇ ਬੰਨੇ ਜਾ ਰਿਹਾ। ਉਹ ਅਸੀਂ ਆਰਮੀ ਅਥਾਰਟੀਜ਼ ਨਾਲ ਵੀ ਟੇਕ ਅਪ ਕਰਨਾ ਹੁਣ ਕਿ ਸਾਨੂੰ ਥੋੜ੍ਹਾ ਜਿਹਾ ਉਹ ਰੋਡ ਯੂਜ਼ ਕਰਨ ਦੇਣ, ਪਰ ਉਹਨਾਂ ਦੀ ਆਪਣੀਆਂ ਮਜਬੂਰੀਆਂ ਨੇ। ਮੈਂ ਡੀਸੀ ਅੰਮ੍ਰਿਤਸਰ ਨਾਲ ਵੀ ਗੱਲ ਕੀਤੀ ਸੀ, ਅਸੀਂ ਕੋਸ਼ਿਸ਼ ਕਰਾਂਗੇ ਇਕੱਠੇ ਹੋ ਕੇ ਜੇ ਸਾਨੂੰ ਕੋਈ ਇਹੋ ਜਿਹਾ ਰਸਤਾ ਮਿਲ ਜੇ, ਸਾਡਾ ਟ੍ਰੈਫਿਕ ਜਿਹੜਾ ਈਜ਼ ਆਊਟ ਹੋ ਜੇ। ਪਰ ਕਿਉਂਕਿ ਉਸ ਪੁਲ ਬਣਨ ਨੂੰ ਮੈਨੂੰ ਲੱਗਦਾ ਅਜੇ ਲੰਬਾ ਸਮਾਂ ਲੱਗ ਜਾਣਾ, ਰੇਲਵੇ ਅਥਾਰਟੀਜ਼ ਨਾਲ ਵੀ ਗੱਲ ਕਰ ਰਹੇ ਹਾਂ, ਪਰ ਟਾਈਮ ਲੱਗ ਜਾਏਗਾ। ਉਹਦੇ ਨਾਲ ਜਿਹੜੀ ਇਹ ਟ੍ਰੈਫਿਕ ਸਮੱਸਿਆ, ਟ੍ਰੈਫਿਕ ਤੁਹਾਨੂੰ ਜ਼ਿਆਦਾ ਲੱਗਦਾ ਕਿਉਂਕਿ ਇੱਕ ਪੁਲ ਜਿਹੜਾ ਮੇਨ ਹੀ ਬੰਦ ਹੋ ਜਾਏ ਸ਼ਹਿਰ ਦਾ, ਜਿਹੜਾ ਇੰਨੇ ਸਾਲਾਂ ਤੋਂ ਟ੍ਰੈਫਿਕ ਉਹਦੇ ਉੱਤੋਂ ਗੁਜ਼ਰ ਰਹੀ ਹੈ, ਤੇ ਤੁਸੀਂ ਇਮੇਜਿਨ ਕਰ ਸਕਦੇ ਹੋ ਉਹਦਾ ਕੀ ਹਾਲ ਹੋਏਗਾ। ਫਿਰ ਵੀ ਟ੍ਰੈਫਿਕ ਬੜਾ ਮੈਨੇਜੇਬਲ ਹੈ, ਤੁਸੀਂ ਵੀ ਮੰਨੋਗੇ ਇਸ ਗੱਲ ਨੂੰ ਵੀ ਇਹੋ ਜਿਹੀ ਪ੍ਰੋਬਲਮ ਨਹੀਂ ਹੈ ਕਿ ਪੁਲਿਸ ਉੱਥੇ ਆਰਾਮ ਨਾਲ ਖੜ੍ਹੀ ਹੈ ਜਾਂ ਪੁਲਿਸ ਪਹੁੰਚਦੀ ਨਹੀਂ। ਹਰ ਜਗ੍ਹਾ ਕੋਸ਼ਿਸ਼ ਹੈ ਪੁਲਿਸ ਵੱਲੋਂ, ਐਕਸਟਰਾ ਮੁਲਾਜ਼ਮ ਦਿੱਤੇ ਹੋਏ ਨੇ, ਪਰ ਗੱਡੀਆਂ ਨੇ ਤਾਂ ਆਪਣੀ ਜਗ੍ਹਾ ਲੈ ਕੇ ਹੀ ਨਿਕਲਣਾ, ਮੁਲਾਜ਼ਮ ਗੱਡੀ ਨੂੰ ਚੁੱਕ ਕੇ ਤਾਂ ਨਹੀਂ ਅੱਗੇ ਖੜ੍ਹੀ ਕਰ ਸਕਦਾ।
ਤਾਂ ਜਿਵੇਂ ਕਿ ਅੱਜ ਵੱਡਾ ਇਕੱਠ ਸੀ ਔਰ ਲੋਕਾਂ ਨੇ ਤੁਹਾਡੀਆਂ ਗੱਲਾਂ ਲਾ ਵੀ ਆਪਣੀਆਂ ਗੱਲਾਂ ਵੀ ਦੱਸੀਆਂ ਨੇ, ਇਸੇ ਤਰ੍ਹਾਂ ਕਿ ਅੱਗੇ ਵਾਸਤੇ ਵੀ ਇਸੇ ਤਰ੍ਹਾਂ ਸੰਪਰਕ ਮੀਟਿੰਗਾਂ ਹੁੰਦੀਆਂ ਰਹਿਣਗੀਆਂ ਤਾਂ ਜੋ ਤੁਹਾਡਾ ਪੁਲਿਸ ਦਾ ਔਰ ਆਮ ਪਬਲਿਕ ਦਾ ਤਾਲਮੇਲ ਬਣਿਆ ਰਹੇ।
ਬਿਲਕੁਲ ਜੀ, ਸਾਰੇ ਲੈਵਲ ਤੇ, ਐਸਐਚਓ ਲੈਵਲ ਤੇ, ਚੌਕੀ ਇੰਚਾਰਜ ਲੈਵਲ ਤੇ, ਡੀਐਸਪੀ ਸਾਹਿਬਾਨ ਦੇ ਲੈਵਲ ਤੇ, ਐਸਪੀ ਸਾਹਿਬਾਨ ਦੇ, ਸਾਰੇ ਅਸੀਂ ਔਰ ਮੇਰੇ ਲੈਵਲ ਤੇ ਵੀ ਇਹ ਕੰਮ ਚੱਲਦਾ ਰਹੇ। Thank you.
ਦੀ ਔਰ ਆਮ ਪਬਲਿਕ ਦੀ ਮੀਟਿੰਗ ਹੋਈ ਹੈ, ਕੀ ਲੱਗਦਾ ਕਿ ਕਾਫੀ ਲਾਭ ਇਸ ਨਾਲ ਲੋਕਾਂ ਨੂੰ ਮਿਲਿਆ ਔਰ ਆਪਸੀ ਪ੍ਰੇਮ ਪਿਆਰ ਵਧੇਗਾ?
ਜੀ, ਮੈਂ ਸਭ ਤੋਂ ਪਹਿਲਾਂ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪਹਿਲੀ ਵਾਰ ਨਹੀਂ, ਦੂਸਰੀ ਵਾਰ ਮੀਟਿੰਗ ਰੱਖੀ। ਜਦੋਂ ਲਾਸਟ ਟਾਈਮ ਵੀ ਉਹ ਇੱਥੇ ਅੰਮ੍ਰਿਤਸਰ ਦੀ ਸੇਵਾ ਨਿਭਾ ਕੇ ਗਏ ਸੀ, ਉਦੋਂ ਵੀ ਇਹਨਾਂ ਨੇ ਮਜੀਠ ਮੰਡੀ ਦੇ ਵਿੱਚ ਮੀਟਿੰਗ ਰੱਖੀ। ਉਦੋਂ ਅਸੀਂ ਇਹਨਾਂ ਦੇ ਅੱਗੇ ਮਸਲੇ ਰੱਖੇ ਸੀ ਕਿ ਜੀਪੀਐਸ ਸਿਸਟਮ ਜੋ ਖਰਾਬ ਹੋਣ ਕਾਰਨ ਜਿਹੜੀਆਂ ਟੂਰਿਸਟ ਦੀਆਂ ਕ- ਕਾਰਾਂ ਸੀ, ਉਹ ਹਰਮੰਦਰ ਸਾਹਿਬ ਦੇ ਭੁਲੇਖੇ ਸ਼ਕਤੀ ਨਗਰ 'ਚ ਸ਼ਕ- ਅਹ ਢਾਬ ਖੜੀਕਾਂ ਤੇ ਭਾਈ ਦੇ ਕਟਰੇ ਵਿੱਚ ਆ ਜਾਂਦੀਆਂ ਸੀ। ਉਹ ਅਸੀਂ ਇਹਨਾਂ ਦੇ ਅੱਗੇ ਕੰਪਲੇਂਟ ਰੱਖੀ ਸੀ, ਇਹਨਾਂ ਨੇ ਪਹਿਲ ਦੇ ਆਧਾਰ ਤੇ ਉਹ ਠੀਕ ਕਰਵਾਈ। ਦੂਸਰਾ, ਅਸੀਂ ਇਹਨਾਂ ਨੂੰ ਬਾਜ਼ਾਰ ਟੋਕਰਿਆਂ ਦੀ ਵਨ ਵੇ ਸਿਸਟਮ ਦਾ ਕਿਹਾ ਸੀ, ਉਹ ਵੀ ਲਾਸਟ ਟਾਈਮ ਤੇ ਠੀਕ ਕਰਵਾ ਗਏ। ਪਹਿਲੇ ਤੇ ਅਸੀਂ ਉਹਦੇ ਲਈ ਇਹਨਾਂ ਦਾ ਧੰਨਵਾਦ ਕਹਿੰਦੇ ਹਾਂ। ਹੁਣ ਅਸੀਂ ਇਹਨਾਂ ਦੇ ਅੱਗੇ ਰੱਖਿਆ ਹੋਇਆ, ਮੰਗ ਰੱਖੀ ਹੈ ਕਿ ਇੱਕ ਲੋਹਗੜ੍ਹ ਚੌਂਕ ਦੀ ਟ੍ਰੈਫਿਕ ਸਿਸਟਮ ਹੈ, ਉਸ ਨੂੰ ਠੀਕ ਕੀਤਾ ਜਾਵੇ ਤੇ ਇੱਕ ਅਸੀਂ ਇਹਨਾਂ ਨੇ ਮੰਗ ਰੱਖੀ ਹੈ ਕਿ ਜਿਹੜੇ ਛੋਟੇ ਬੱਚੇ ਨੇ, ਜਿਹੜੇ ਗਲੀਆਂ ਦੇ ਵਿੱਚ ਐ- ਐ- ਐਕਟਿਵਾ ਤੇ ਜਾਂਦੇ ਨੇ, ਉਹਨਾਂ ਦੇ ਜਿਹੜੇ ਹੈਲਮਟ ਦੇ ਚਲਾਨ ਉਹ ਨਾ ਕੱਟੇ ਜਾਣ। ਜਿਹੜੇ ਬੱਚੇ ਸੜਕਾਂ ਤੋਂ ਬਾਹਰ ਆ ਜਾਂਦੇ ਨੇ, ਜਿਵੇਂ ਲਾਹੌਰੀ ਗੇਟ ਤੋਂ, ਹਾਥੀ ਗੇਟ ਤੋਂ, ਬੇਰੀ ਗੇਟ ਤੋਂ ਬਾਹਰ ਆ ਜਾਂਦੇ ਨੇ, ਉਸ ਚੀਜ਼ ਦਾ ਧਿਆਨ ਕੀਤਾ ਜਾਵੇ। ਦੂਸਰਾ, ਅਸੀਂ ਨਸ਼ਿਆਂ ਬਾਰੇ ਇਹਨਾਂ ਨੂੰ ਕਿਹਾ ਵਾ ਕਿ ਨਸ਼ਿਆਂ ਦੀ ਜਿਹੜੀ ਗੇਮ ਹੈ, ਉਹ ਡਿਮਾਂਡ ਤੇ ਸਪਲਾਈ ਦੀ ਹੈ। ਜੇ ਡਿਮਾਂਡ ਘਟਾਈ ਜਾਵੇ ਤਾਂ ਸਪਲਾਈ ਆਪਣੇ ਆਪ ਘਟ ਜਾਏਗੀ। ਉਹਦੇ ਉੱਤੇ ਅਸੀਂ ਆਪਣੀ ਐਨਜੀਓ ਵੱਲੋਂ ਉਹਨਾਂ ਨੂੰ ਕਿਹਾ ਵਾ ਕਿ ਜੇ ਜਿੱਥੇ ਵੀ ਸਾਡੀ ਜ਼ਰੂਰਤ ਹੁੰਦੀ, ਅਸੀਂ ਨਸ਼ਾ ਛਡਾਉਣ ਦੇ ਲਈ ਜੋ ਨੌਜਵਾਨ ਉਹਨਾਂ ਨੂੰ ਪ੍ਰੇਰਿਤ ਕਰਕੇ ਅਸੀਂ ਸਰਕਾਰ ਦੇ ਨਾਲ, ਪੁਲਿਸ ਦੇ ਨਾਲ ਮਿਲ ਕੇ ਉਹਨਾਂ ਦਾ ਇਲਾਜ ਕਰਾ ਸਕੀਏ, ਤਾਂ ਕਿ ਡ- ਨਸ਼ੇ ਦੀ ਜੋ ਡਿਮਾਂਡ ਹੈ ਉਹ ਘਟ ਸਕੇ ਤੇ ਜਿਹੜੇ ਵੇਚਣ ਵਾਲੇ ਆ ਉਹ ਇਸ ਚੀਜ਼ ਤੋਂ ਪਰੇਸ਼ਾਨ ਹੋ ਕੇ ਭੁੱਖੇ ਮਰਨ, ਤਾਂ ਕਿ ਨਸ਼ੇ ਨੂੰ ਖਤਮ ਕੀਤਾ ਜਾ ਸਕੇ।